ਹਾਂਜੀ ਬਾਈ ਜੀ, ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਹੁਣ ਜੇ ਕੋਈ ਆਪਾਂ ਪਿੰਡ ਦੇ ਵਿੱਚ ਪਲਾਟ ਲੈਂਦੇ ਆ ਜਾਂ ਕੋਈ ਆਪਾਂ ਹੁਣ ਬਾਹਰ ਲੈਂਦੇ ਆ, ਸਕੁਏਅਰ ਫੁੱਟਾਂ ਦੇ ਵਿੱਚ ਉਹਨੂੰ ਕਿਵੇਂ ਕੱਢਿਆ ਜਾਂਦਾ ਗਾ ਚਾਰੇ ਪਾਸਿਆਂ ਤੋਂ ਮਿਣ ਕੇ, ਜਿਹੜਾ ਕਾਣ ਦੇ ਵਿੱਚ ਹੋਵੇ, ਉਹ ਮੈਂ ਦੱਸਣ ਲੱਗਿਆ ਗਾ ਵੀ ਉਹ ਉਹ ਜਿਹੜਾ ਪਲਾਟ ਉਹਦੀ ਮਿਣਤੀ ਕਿਵੇਂ ਹੁੰਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਹੁਣ ਬਾਈ ਆਹ ਕਾਣ ਦੇ ਵਿੱਚ ਆ ਪਲਾਟ ਮੰਨ ਲਓ, ਇਹ ਕਿਵੇਂ ਇਹ ਕੱਢਣਾ ਗਾ ਆਪਾਂ। ਹੁਣ ਦੇਖੋ, ਵੀਹ ਫੁੱਟ ਇਹ ਹੋ ਗਈ ਲੰਬਾਈ, ਆਹ ਹੋ ਗਈ ਪੰਦਰਾਂ ਫੁੱਟ ਚੌੜਾਈ, ਆਹ ਵੀ ਲੰਬਾਈ ਹੋ ਗਈ, ਆਹ ਵੀ ਚੌੜਾਈ ਹੋ ਗਈ, ਆਹ ਚੌੜਾਈ ਹੋ ਗਈ, ਆਹ ਵੀ ਹੋ ਗਈ। ਇਹ ਪੰਦਰਾਂ, ਆਹ ਬਾਈ, ਆਹ ਵੀਹ, ਆਹ ਪੱਚੀ। ਤੇ ਹੁਣ ਇਹ ਇੰਚੀ ਟੇਪ ਨਾਲ ਮਿਣਿਆ ਗਿਆ। ਇਹ ਲੰਬਾ ਵੀਹ ਆ ਤੇ ਇਧਰੋਂ ਪੱਚੀ ਆ, ਪੰਦਰਾਂ ਗਾ, ਆਹ ਬਾਈ ਹੈਗਾ। ਹੁਣ ਬਈ ਦੇਖੋ, ਹੁਣ ਜਿਹੜਾ ਵੀਹ ਤੇ ਆਹ ਪੱਚੀ ਹੈਗਾ, ਇਹਨੂੰ ਤੁਸੀਂ ਕੀ ਕਰਨਾ ਗਾ, ਜੋੜ ਕਰ ਲੈਣਾ। ਹੁਣ ਜਿਵੇਂ ਆ ਵੀਹ ਤੇ ਪੱਚੀ ਜੋੜਿਆ, ਇਹ ਪੰਤਾਲੀ ਆ ਗਿਆ। ਉਦੋਂ ਬਾਅਦ ਦੇ ਵਿੱਚ ਹੁਣ ਜਿਹੜਾ ਬਾਈ ਤੇ ਪੰਦਰਾਂ, ਹੁਣ ਬਾਈ ਤੇ ਪੰਦਰਾਂ ਨੂੰ ਜੋੜਨਾ, ਸੈਂਤੀ ਆ ਗਿਆ। ਇਹ ਜੋੜ ਕਰਨਾ। ਤੇ ਉਦੋਂ ਬਾਅਦ ਦੇ ਵਿੱਚ ਬਈ ਕੀ ਕਰਨਾ, ਹੁਣ ਜਿਹੜਾ ਪੰਤਾਲੀ ਤੇ ਆਹ ਸੈਂਤੀ ਆ, ਪੰਤਾਲੀ ਤੇ ਸੈਂਤੀ ਨੂੰ ਇਹ ਦੋ ਤੇ ਵੰਡਣਾ। ਪੰਤਾਲੀ ਨੂੰ ਪਹਿਲਾਂ ਵੰਡਣਾ ਦੋ ਤੇ, ਫਿਰ ਇਹਦਾ ਆ ਜਾਊਗਾ ਬਾਈ ਪੁਆਇੰਟ ਪੰਜ। ਫਿਰ ਵੰਡਣਾ ਸੈਂਤੀ ਨੂੰ ਦੋ ਤੇ, ਫਿਰ ਆ ਜਾਣਾ ਗਾ ਅਠਾਰਾਂ ਪੁਆਇੰਟ ਪੰਜ। ਫਿਰ ਬਈ ਇਹਨਾਂ ਨੂੰ ਕੀ ਕਰਨਾ, ਹੁਣ ਜਿਹੜੇ ਬਾਈ ਤੇ ਅਠਾਰਾਂ ਗਾ, ਬਾਈ ਪੁਆਇੰਟ ਪੰਜ, ਅਠਾਰਾਂ ਪੁਆਇੰਟ ਪੰਜ, ਇਹਨਾਂ ਨੂੰ ਕੀ ਕਰਨਾ, ਬਾਅਦ ਦੇ ਵਿੱਚ ਗੁਣਾ ਕਰਨਾ ਗਾ। ਗੁਣਾ ਕਰਕੇ ਚਾਰ ਸੌ ਸੋਲਾਂ ਫੁੱਟ ਪੱਚੀ ਪੁਆਇੰਟ ਹੋ ਗਿਆ ਇਹ। ਇਸ ਤਰ੍ਹਾਂ ਬਈ ਜਿਹੜਾ ਕਾਣ 'ਚ ਹੁੰਦੀ ਹੈ ਨਾ ਜਗ੍ਹਾ, ਉਹਦੀ ਮਿਣਤੀ ਇਸ ਤਰ੍ਹਾਂ ਨਿਕਲਦੀ ਹੈ। ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣੋ। ਜੇ ਕਿਤੇ ਇਹ ਕੱਢਣੀ ਹੋਵੇ ਲੰਬਾਈ ਚੌੜਾਈ, ਜਿਹੜਾ ਕਾਣ 'ਚ ਹੁੰਦੀ ਹੁੰਦੀ ਹੈ ਜਗ੍ਹਾ, ਉਹ ਇਸ ਤਰ੍ਹਾਂ ਨਿਕਲਦੀ ਹੈ। ਹੁਣ ਚੌਰਸ ਆ ਮੰਨ ਲਓ, ਹੁਣ ਆਹ ਚੌਰਸ ਜਗ੍ਹਾ ਆ ਗਈ। ਹੁਣ ਚੌਰਸ ਹੁਣ ਕਿਵੇਂ ਹੈਗਾ, ਹੁਣ ਚੌਰਸ ਇੱਕੋ ਜਿਹਾ, ਐ ਨੂੰ ਵੀਹ ਆ ਤੇ ਐ ਨੂੰ ਪੱਚੀ ਆ। ਇਹਨੂੰ ਤਾਂ ਬਾਈ ਫਿਰ ਗੁਣਾ ਕਰਕੇ ਨਿਕਲ ਹੀ ਆਉਂਦਾ, ਇਹ ਤਾਂ ਹਰ ਇੱਕ ਕੱਢ ਸਕਦਾ ਬੰਦਾ। ਜਿਹੜਾ ਇਹ ਕਾਣ 'ਚ ਹੈਗਾ, ਇਹੀ ਕੱਢਣਾ ਔਖਾ ਹੁੰਦਾ ਗਾ, ਆਮ ਬੰਦੇ ਨੂੰ ਛੇਤੀ ਨਹੀਂ ਆਉਂਦਾ ਨਹੀਂ ਕੱਢਣਾ। ਊਂ ਤਾਂ ਬਹੁਤ ਆ ਕੇ ਕੱਢਣ ਵਾਲੇ ਫਿਰ ਵੀ ਕੱਢ ਲੈਂਦੇ ਆ। ਇੱਕ ਸਿਰਫ ਦੱਸਣ ਵਾਸਤੇ ਮੈਂ ਤਾਂ ਵੀਡੀਓ ਬਣਾਈ ਆ ਇੱਕ। ਵੀਹ ਨੂੰ ਪੱਚੀ ਤੇ ਜੋੜ ਕਰਨਾ, ਪਹਿਲਾਂ ਜਿਹੜੀ ਲੰਬਾਈ ਆ ਇਹਨੂੰ ਜੋੜ ਲੈਣਾ, ਫਿਰ ਜੋੜ ਲੈਣਾ ਗਾ ਜਿਹੜੀ ਚੌੜਾਈ ਆ, ਇਹਨੂੰ ਜੋੜ ਲੈਣਾ। ਉਦੋਂ ਬਾਅਦ ਚ ਹੁਣ ਪੰਤਾਲੀ ਤੇ ਸੈਂਤੀ ਸਕੁਏਅਰ ਫੁੱਟਾਂ ਦੇ ਵਿੱਚ ਆ ਇਹ।
ਤੇ ਪੰਤਾਲੀ ਤੇ ਸੈਂਤੀ ਤੈਨੂੰ ਦੋ ਤੇ ਵੰਡਣਾ। ਉਦੋਂ ਬਾਅਦ 'ਚ ਕੀ ਕਰਨਾ ਤੁਸੀਂ ਫਿਰ? ਬਾਈ ਤੇ ਅਠਾਰਾਂ ਨੂੰ, ਬਾਈ ਤੇ ਉਦੋਂ ਬਾਅਦ 'ਚ ਚਾਰ ਸੌ ਸੋਲਾਂ ਫੁੱਟ ਪੱਚੀ ਪੁਆਇੰਟ। ਇਸ ਤਰ੍ਹਾਂ ਬਈ ਜਗ੍ਹਾ ਹੁੰਦੀ ਹੈ ਜਿਹੜੀ ਸਕੁਏਅਰ ਫੁੱਟਾਂ ਦੇ ਵਿੱਚ ਇਹ ਨਿਕਲ ਆਉਂਦੀ ਹੈ। ਵੀਡੀਓ ਵਧੀਆ ਲੱਗੀ ਤਾਂ ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਸ਼ੇਅਰ ਕਰ ਦਿਓ।